ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs 'ਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਇੱਕ ਵਾਰ ਫਿਰ ਤੋਂ ਧੰਨਵਾਦ। ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਜਾ ਕੇ ਪਲੀਜ਼ ਸਬਸਕ੍ਰਾਈਬ ਕਰ ਲੈਣ। ਬਾਕੀ ਵੀਡੀਓ ਜੇ ਚੰਗੀ ਲੱਗਦੀ ਹੁੰਦੀ ਹੈ ਤਾਂ ਆਪਣੇ ਹੋਰ ਵੀ ਭੈਣ ਭਰਾਵਾਂ ਨੂੰ ਸ਼ੇਅਰ ਕਰਿਆ ਕਰੋ। ਵੀਡੀਓ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਆਪਣੀ ਜਿਹੜੀ ਵੀਡੀਓ ਵਾ, ਉਹ ਜ਼ਿਆਦਾਤਰ ਘਰ ਦੇ ਨਾਲ ਜੁੜੀ ਹੋਈ ਆ। ਘਰ ਦੇ ਵਿੱਚ ਕੁਝ ਕੁਝ ਜ਼ਰੂਰੀ ਚੀਜ਼ਾਂ ਹੁੰਦੀਆਂ ਵਾ, ਜਿੱਦਾਂ ਕਿ ਰਸੋਈ ਘਰ ਦੇ ਵਿੱਚ ਇੱਕ ਜ਼ਰੂਰੀ, ਬਹੁਤ ਹੀ ਜ਼ਰੂਰੀ ਘਰ ਦਾ ਅੰਗ ਆ। ਜਿੱਦਾਂ ਸਾਡੇ ਸਰੀਰ ਦਾ ਇੱਕ ਅੰਗ ਹੁੰਦਾ ਵਾ ਦਿਲ, ਇਦਾਂ ਹੀ ਰਸੋਈ ਸਾਡੇ ਹਰ ਘਰ ਵਿੱਚ ਹੁੰਦੀ ਆ। ਕੋਈ ਵੀ ਘਰ ਛੋਟਾ ਹੋਵੇ, ਵੱਡਾ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਉਹਦਾ ਰਸੋਈ ਤੋਂ ਬਿਨਾਂ ਗੁਜ਼ਾਰਾ ਨਹੀਂ, ਕਿਉਂਕਿ ਰਸੋਈ ਉਹਦੀ ਇੱਕ ਬਹੁਤ ਵੱਡੀ ਜ਼ਰੂਰਤ ਆ। ਕਿਵੇਂ ਅਸੀਂ ਆਪਣੇ ਘੱਟ ਪੈਸਿਆਂ ਦੇ ਵਿੱਚ ਰਸੋਈ ਨੂੰ ਚੰਗੀ ਤਰ੍ਹਾਂ ਚਲਾਈਏ ਜਾਂ ਕਿਵੇਂ ਅਸੀਂ ਆਪਣੇ ਘਰ ਵਿੱਚ ਹੋਣ ਵਾਲੇ ਫਾਲਤੂ ਖਰਚਾ ਖਰਚਿਆਂ ਨੂੰ ਰੋਕ ਸਕਦੇ ਹਾਂ, ਅੱਜ ਆਪਾਂ ਇਸੇ ਵਿਸ਼ੇ ਤੇ ਗੱਲ ਕਰਾਂਗੇ, ਜਿਹੜਾ ਆਪਣਾ ਅੱਜ ਦਾ ਵਿਸ਼ਾ ਵਾ। ਅਕਸਰ ਆਪਾਂ ਰਸੋਈ ਦੇ ਵਿੱਚ ਬਹੁਤ ਜਿਹੀਆਂ ਬਹੁਤ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਲੈ ਕੇ ਆਉਂਦੇ ਹਾਂ, ਪਰ ਅਸੀਂ ਇਸ ਤਰੀਕੇ ਨਾਲ ਘਰ ਦੇ ਵਿੱਚ ਰਸੋਈ 'ਚ ਸਮਾਨ ਲਿਆਉਂਦੇ ਹਾਂ ਕਿ ਸਾਡਾ ਸਮਾਨ ਜਿਹੜਾ ਜ਼ਿਆਦਾ ਦਿਨ ਚੱਲਦਾ ਨਹੀਂ ਆ ਔਰ ਕੋਈ ਬਰਕਤ ਜਿਹੀ ਵੀ ਨਹੀਂ ਘਰ ਦੇ ਵਿੱਚ ਰਹਿੰਦੀ, ਕਿਉਂਕਿ ਕਦੀ ਕਦੀ ਸਾਨੂੰ ਘਰ ਦੇ ਰਸੋਈ ਦੇ ਵਿੱਚ ਸਮਾਨ ਲਿਆਉਣ ਦਾ ਸਹੀ ਤਰੀਕਾ ਹੀ ਨਹੀਂ ਪਤਾ ਲੱਗਦਾ। ਸਭ ਤੋਂ ਪਹਿਲਾਂ ਤੇ ਸਾਨੂੰ ਕੀ ਕਰਨਾ ਚਾਹੀਦਾ ਵਾ ਕਿ ਜੇ ਸਾਡੀ ਇਨਕਮ ਜਿਹੜੀ ਉਹ ਮੰਥਲੀ ਆਉਂਦੀ ਆ ਤੇ ਸਾਨੂੰ ਰਸੋਈ ਦੇ ਵਿੱਚ ਕੰਮ ਆਉਣ ਵਾਲੀਆਂ ਜਿੱਦਾਂ ਰਾਸ਼ਨ, ਹੋਰ ਜ਼ਰੂਰੀ ਚੀਜ਼ਾਂ, ਉਹ ਸਭ ਇੱਕ ਸਾਥ ਹੀ ਲੈ ਕੇ ਆ ਜਾਣੀਆਂ ਚਾਹੀਦੀਆਂ। ਜੇ ਅਸੀਂ ਇੱਕ ਸਾਥ ਇੱਕ ਮਹੀਨੇ ਦਾ ਰਾਸ਼ਨ ਲੈ ਕੇ ਆਉਂਦੇ ਆ ਤੇ ਸਾਡਾ ਉਹ ਜਿਹੜਾ ਰਾਸ਼ਨ ਵਾ ਇੱਕ ਮਹੀਨੇ ਦਾ ਹੀ ਲਿਆਉਂਦੇ, ਉਹ ਡੇਢ ਮਹੀਨਾ ਚੱਲਦਾ ਵਾ। ਕਿਉਂਕਿ ਇਸ ਲਈ ਹੁਣ ਤੁਸੀਂ ਪੁੱਛੋਗੇ ਇੱਕ ਮਹੀਨੇ ਦਾ ਰਾਸ਼ਨ ਡੇਢ ਮਹੀਨਾ ਕਿੱਦਾਂ ਚੱਲਦਾ ਵਾ? ਕਿਉਂਕਿ ਇੱਕ ਤੇ ਸਭ ਤੋਂ ਪਹਿਲੀ ਵੱਡੀ ਗੱਲ ਕਿ ਜਦੋਂ ਅਸੀਂ ਇੱਕ ਸਾਥ ਕੋਈ ਚੀਜ਼ ਲਿਆਉਂਦੇ ਹਾਂ ਤਾਂ ਉਹਦੇ ਵਿੱਚ ਬਹੁਤ ਬਰਕਤ ਹੁੰਦੀ ਆ। ਦੂਸਰੀ ਚੀਜ਼ ਉਹਦੇ ਵਿੱਚ ਇਹ ਹੁੰਦੀ ਆ ਕਿ ਆਪਾਂ ਜਦੋਂ ਵੀ ਕੋਈ ਸਮਾਨ ਦੁਕਾਨ ਤੋਂ ਵਜ਼ਨ ਕਰਕੇ ਲੈਂਦੇ ਆ, ਤੇ ਜਦੋਂ ਆਪਾਂ ਕੋਈ ਸੌ ਗ੍ਰਾਮ ਚੀਜ਼ ਲੈਂਦੇ ਜਾਂ ਦੋ ਸੌ ਗ੍ਰਾਮ ਲੈਂਦੇ ਆ, ਤੇ ਦੁਕਾਨਦਾਰ ਦਾ ਜਿਹੜਾ ਵਜ਼ਨ ਕਰਨ ਵਾਲਾ ਤਰੀਕਾ ਹੁੰਦਾ, ਉਹਦੇ ਵਿੱਚ ਦਸ ਗ੍ਰਾਮ ਘਟਾ ਹੀ ਲੈਂਦਾ ਵਾ। ਤੇ ਜਦੋਂ ਆਪਾਂ ਉਸ ਚੀਜ਼ ਨੂੰ ਇੱਕ ਸਾਥ ਲੈ ਕੇ ਆਉਂਦੇ ਆ ਤੇ ਉਸ ਚੀਜ਼ ਦੇ ਵਿੱਚ ਆਪਣੇ ਆਪ ਹੀ ਬਰਕਤ ਹੁੰਦੀ ਆ, ਕਿਉਂਕਿ ਉਹ ਚੀਜ਼ ਜ਼ਿਆਦਾ ਘੱਟ ਨਹੀਂ ਹੁੰਦੀ ਆ। ਮਿਸਾਲ ਦੇ ਤੌਰ ਤੇ ਆਪਾਂ ਜਿੱਦਾਂ ਕਹਿ ਦਈਏ ਕਿ ਆਪਾਂ ਰਾਸ਼ਨ ਲਿਆਂਦਾ ਇੱਕ ਸਾਥ ਤੇ ਆਪਾਂ ਉਹਦੇ ਵਿੱਚ ਦਾਲ ਲਿਆਂਦੀ। ਅਸੀਂ ਇੱਕ ਕਿਲੋ ਦਾਲ ਲਿਆਉਂਦੇ ਆ, ਇੱਕ ਕਿਲੋ ਦਾਲ ਨੂੰ ਅਸੀਂ ਪੰਜ ਵਾਰ ਬਣਾ ਸਕਦੇ ਹਾਂ। ਜੇ ਅਸੀਂ ਦੋ ਸੌ ਗ੍ਰਾਮ ਦਾਲ ਬਣਾਉਂਦੇ ਹਾਂ ਤਾਂ ਉਹ ਸਾਡੀ ਪੰਜ ਵਾਰ ਬਣ ਜਾਂਦੀ ਆ। ਜੇ ਉਹੀ ਦਾਲ ਅਸੀਂ ਇੱਕ ਢਾਈ ਸੌ ਗ੍ਰਾਮ ਇੱਕ ਵਾਰੀ ਲੈ ਕੇ ਆਉਂਦੇ ਆ ਤੇ ਉਹ ਢਾਈ ਸੌ ਗ੍ਰਾਮ ਦੀ ਅਸੀਂ ਪੂਰੀ ਹੀ ਦਾਲ ਬਣਾ ਲੈਂਦੇ ਹਾਂ, ਕਿਉਂਕਿ ਫਿਰ ਸਾਡੇ ਮਨ 'ਚ ਵੀ ਹੁੰਦਾ ਕਿ ਨਹੀਂ, ਥੋੜ੍ਹੀ ਜਿਹੀ ਅਸੀਂ ਬਚਾ ਕੇ ਕਰਨਾ ਕੀ ਆ।
ਪਰ ਜੇ ਅਸੀਂ ਢਾਈ ਸੌ ਗ੍ਰਾਮ, ਢਾਈ ਸੌ ਗ੍ਰਾਮ ਚਾਰ ਵਾਰੀ ਹੀ ਸਾਡੀ ਇੱਕ ਕਿਲੋ ਦਾਲ ਬਣਦੀ ਆ। ਪਰ ਜੇ ਅਸੀਂ ਕਿਲੋ ਦਾਲ ਇੱਕ ਸਾਥ ਲਿਆਉਂਦੇ ਆ ਤੇ ਉਹ ਦਾਲ ਜਿਹੜੀ ਸਾਡੀ ਆ ਉਹ ਪੰਜ ਵਾਰ ਬਣ ਜਾਂਦੀ ਆ। ਇੱਕ ਵਾਰ ਦੀ ਦਾਲ ਸਾਡੀ ਜਿਹੜੀ ਉਹ ਵੱਧ ਜਾਂਦੀ ਆ। ਫਿਰ ਅਸੀਂ ਹੋਰ ਇੱਕ ਚੀਜ਼ ਵਾ, ਜਿੱਦਾਂ ਰਸੋਈ ਦੇ ਵਿੱਚ ਅਸੀਂ ਦੁੱਧ ਲਿਆਉਂਦੇ ਆ, ਦੁੱਧ ਜਿਹੜਾ ਸਾਡਾ ਸਭ ਤੋਂ ਜ਼ਰੂਰੀ ਚੀਜ਼ ਵਾ। ਕਦੀ ਕਦੀ ਤੁਸੀਂ ਬਹੁਤ ਘਰਾਂ ਵਿੱਚ ਇਹ ਵੀ ਦੇਖਿਆ ਹੋਊਗਾ ਕਿ ਦੁੱਧ ਤੇ ਤਿੰਨ ਕਿਲੋ, ਦੋ ਕਿਲੋ, ਚਾਰ ਕਿਲੋ ਆਉਂਦਾ ਵਾ, ਪਰ ਉਹ ਅਕਸਰ ਹੀ ਇਹ ਗੱਲ ਕਹਿੰਦੇ ਆ ਕਿ ਅਸੀਂ ਘਿਓ ਜਿਹੜਾ ਮੁੱਲ ਲਿਆ ਕੇ ਖਾਂਦੇ ਆ। ਜਦੋਂ ਘਰ ਦੇ ਵਿੱਚ ਦੁੱਧ ਆਇਆ, ਉਹਨੂੰ ਚੰਗੀ ਤਰ੍ਹਾਂ ਸੰਭਾਲਿਆ ਨਹੀਂ ਗਿਆ ਤੇ ਉਹ ਜਿਹੜਾ ਘਿਓ ਆ ਉਹ ਸਾਨੂੰ ਅਲੱਗ ਤੋਂ ਲਿਆਉਣਾ ਪਊਗਾ। ਇਸ ਲਈ ਉਹ ਸਾਡਾ ਵੀ ਜਿਹੜਾ ਇੱਕ ਵੱਖਰਾ ਫਾਲਤੂ ਖਰਚਾ ਹੋ ਜਾਂਦਾ ਵਾ। ਜੇ ਅਸੀਂ ਦੋ ਕਿਲੋ ਦੁੱਧ, ਤਿੰਨ ਕਿਲੋ ਦੁੱਧ ਨੂੰ ਆਰਾਮ ਨਾਲ ਲਿਆਂਦਾ, ਉਹਨੂੰ ਚੰਗੀ ਤਰ੍ਹਾਂ ਪੁਣਿਆ, ਛਾਣਿਆ, ਗਰਮ ਕੀਤਾ, ਉਬਾਲਾ ਦਵਾਇਆ, ਠੰਡਾ ਕੀਤਾ, ਫਰਿੱਜ 'ਚ ਵਾੜਿਆ, ਚੰਗੀ ਤਰ੍ਹਾਂ ਅਸੀਂ ਉਹਦੀ ਮਲਾਈ ਲਾਈ, ਇੱਕ ਜ਼ਿੰਮੇਵਾਰੀ ਦੇ ਨਾਲ ਜੇ ਅਸੀਂ ਉਸ ਚੀਜ਼ ਨੂੰ ਇਸਤੇਮਾਲ ਕੀਤਾ ਤੇ ਉਹਦੇ ਤੋਂ ਅਸੀਂ ਇੰਨਾ ਕੁ ਘਿਓ ਕੱਢ ਸਕਦੇ ਹਾਂ ਕਿ ਅਸੀਂ ਖੁਦ ਵੀ ਖਾਈਏ ਤੇ ਕਿਸੇ ਹੋਰ ਭੈਣ ਭਰਾ ਨੂੰ ਵਿੱਚੋਂ ਦੇ ਸਕੀਏ, ਤਾਂ ਕਿ ਬਚ ਵੀ ਜਾਂਦਾ ਵਾ, ਕਿਉਂਕਿ ਸਿਰਫ ਉੱਥੇ ਸਾਨੂੰ ਥੋੜਾ ਜਿਹਾ ਸਮਾਂ ਦੇਣ ਦੀ ਤੇ ਦੁੱਧ ਨੂੰ ਸੰਭਾਲਣ ਦੀ ਲੋੜ ਹੁੰਦੀ ਆ। ਫਿਰ ਇੱਕ ਹੋਰ ਚੀਜ਼ ਹੈ, ਜਿੱਦਾਂ ਅਸੀਂ ਮੰਨ ਲਓ ਸਰਫ ਵਾ, ਕੱਪੜੇ ਧੋਣ ਲਈ ਸਰਫ ਆ। ਕਦੀ ਕਦੀ ਹੁੰਦਾ ਇਦਾਂ ਕਿ ਸਾਨੂੰ ਸਿਰਫ ਕੱਪੜੇ ਦੋ ਚਾਰ ਹੀ ਕੱਪੜੇ ਧੋਣੇ ਹੁੰਦੇ ਆ ਤੇ ਅਸੀਂ ਬਹੁਤ ਜ਼ਿਆਦਾ ਸਰਫ ਪਾ ਕੇ ਵਾਸ਼ਿੰਗ ਮਸ਼ੀਨ ਚਾਲੂ ਕਰ ਲੈਂਦੇ ਆ, ਜਾਂ ਮੰਨ ਲਓ ਬਾਲਟੀ ਦੇ ਵਿੱਚ ਅਸੀਂ ਇਸ ਤਰੀਕੇ ਨਾਲ ਕੱਪੜੇ ਭੇਂ ਦਿੰਦੇ ਆ ਕਿ ਸਾਡੀ ਜ਼ਿਆਦਾ ਸਰਫ ਜਿਹੜੀ ਆ ਉਹ ਵੇਸਟ ਹੋ ਜਾਂਦੀ ਆ। ਜੇ ਸਾਨੂੰ ਪਤਾ ਵਾ ਕਿ ਸਾਨੂੰ ਇੱਕ ਤੋਂ ਦੋ ਕੱਪੜੇ ਹੀ ਧੋਣੇ ਆ ਤੇ ਅਸੀਂ ਉਹਨੂੰ ਸਾਬਣ ਨਾਲ ਧੋ ਲਈਏ, ਉੱਥੇ ਸਰਫ ਦਾ ਇਸਤੇਮਾਲ ਨਾ ਕਰੀਏ। ਜੇ ਸਾਨੂੰ ਇਹ ਵਾ ਕਿ ਦੋ ਚਾਰ ਕੱਪੜੇ ਆ ਤੇ ਅਸੀਂ ਉਹਨਾਂ ਨੂੰ, ਸਾਡੇ ਕੋਲ ਵਾਸ਼ਿੰਗ ਮਸ਼ੀਨ ਵਾ, ਅਸੀਂ ਉਹਨਾਂ ਨੂੰ ਇਕੱਠੇ ਕਰਕੇ ਦੋ ਤੋਂ ਚਾਰ ਹੋਰ ਕੱਪੜੇ ਜਦੋਂ ਹੋ ਜਾਣ, ਤਾਂ ਕਿ ਜਿੱਦਾਂ ਕੋਈ ਬੈੱਡ ਸ਼ੀਟ ਲੱਥ ਗਈ ਆ, ਅਸੀਂ ਉਹ ਵੀ ਨਾਲ ਧੋ ਲਈਏ, ਤਾਂ ਕਿ ਜਿਹੜੀ ਸਾਡੀ ਸਰਫ ਬਾਅਦ ਚ ਵੇਸਟ ਹੁੰਦੀ ਉਹ ਸਾਡੇ ਕੰਮ ਆ ਜਾਵੇ। ਕਦੀ ਕਦੀ ਇਦਾਂ ਹੁੰਦਾ ਕਿ ਅਸੀਂ ਆਪਣੀ ਕੋਲਗੇਟ ਹੋਈ, ਉਹਦਾ ਜਦੋਂ ਅਸੀਂ ਇਸਤੇਮਾਲ ਕਰਦੇ ਹਾਂ ਤੇ ਅਸੀਂ ਬੱਚਿਆਂ ਦੇ ਹੱਥ 'ਚ ਅਕਸਰ ਉਹ ਦੇ ਦਿੰਨੇ ਆ, ਕਿਉਂਕਿ ਬੱਚੇ ਜਿਹੜੇ ਆ, ਬੱਚਿਆਂ ਨੂੰ ਇੰਨਾ ਜ਼ਿਆਦਾ ਨਹੀਂ ਸਮਝ ਹੁੰਦੀ ਆ, ਉਹ ਮੋਟੀ-ਮੋਟੀ ਚੀਜ਼ ਇਸਤੇਮਾਲ ਕਰਦੇ, ਪਰ ਵਿੱਚ ਉਹਦੇ ਜਿੰਨੀ ਵੀ ਇਸਤੇਮਾਲ ਕਰਨ ਨੂੰ ਹਜੇ ਬਚੀ ਹੁੰਦੀ ਆ ਪੇਸਟ, ਪਰ ਉਹ ਬੱਚੇ ਹੁੰਦੇ ਆ, ਉਹਨੂੰ ਉਹ ਡਸਟਬਿਨ 'ਚ ਪਾ ਦਿੰਦੇ ਆ। ਜੇ ਅਸੀਂ ਚਾਹੀਏ ਤੇ ਅਸੀਂ ਉਹਨੂੰ ਵੀ ਇੱਕ ਤੋਂ ਦੋ ਤੋਂ ਤਿੰਨ ਦਿਨ ਵਧਾ ਕੇ ਕਰ ਸਕਦੇ ਹਾਂ। ਬਹੁਤ ਭੈਣ ਭਰਾ ਤੇ ਇਦਾਂ ਕਰਦੇ ਵੀ ਹੋਣਗੇ, ਪਰ ਬਹੁਤ ਜਿਹੜੇ ਆ ਇਹ ਸਭ ਚੀਜ਼ਾਂ ਨੂੰ ਇਗਨੋਰ ਵੀ ਕਰ ਦਿੰਦੇ ਹੋਣਗੇ, ਕਿਉਂਕਿ ਜਿਹਦੇ ਕੋਲ ਚਾਰ ਪੰਜ ਚੀਜ਼ਾਂ ਹੁੰਦੀਆਂ ਉਹ ਇੰਨਾ ਖਾਸ ਉਹਨੂੰ ਫਰਕ ਨਹੀਂ ਪੈਂਦਾ, ਪਰ ਕਹਿੰਦੇ ਕਿ ਜਿਹਦੇ ਕੋਲ ਨਹੀਂ ਹੁੰਦਾ ਉਹ ਥੋੜੇ 'ਚ ਵੀ ਥੋੜਾ ਜੁਗਾੜ ਲਾ ਕੇ ਉਹਨੂੰ ਸੰਭਾਲਦਾ ਵਾ।
ਅਸੀਂ ਤੇਲ ਦੇ ਅੱਜ ਕੱਲ੍ਹ ਜਿੱਦਾਂ ਰਿਫਾਈਨ ਤੇਲ ਹੋ ਗਿਆ, ਸਰ੍ਹੋਂ ਤੇਲ ਹੋ ਗਿਆ, ਅਸੀਂ ਉਹਨਾਂ ਦੇ ਪੈਕਟ ਲਿਆਉਂਦੇ ਹਾਂ, ਪੈਕਟ ਨੂੰ ਅਸੀਂ ਡੱਬੇ 'ਚ ਪਾ ਲਿਆ, ਉਹਦੇ ਪਿੱਛੇ ਜਿਹੜਾ ਵੀ ਥੋੜ੍ਹਾ ਬਹੁਤਾ ਤੇਲ ਹੁੰਦਾ ਵਾ, ਅਸੀਂ ਉਹਨੂੰ ਕਦੀ ਵੀ ਵਾਪਸ ਉਹਨੂੰ ਨਹੀਂ ਕੱਢਦੇ, ਕਿਉਂਕਿ ਅਸੀਂ ਪੈਕਟ ਲਪੇਟਦੇ ਹਾਂ, ਡਸਟਬਿਨ 'ਚ ਪਾ ਦਿੰਦੇ ਹਾਂ। ਜੇ ਅਸੀਂ ਉਸ ਪੈਕਟ ਨੂੰ ਲਾਸਟ ਕਿਸੇ ਕੌਲੀ ਦੇ ਵਿੱਚ ਉਲਟਾ ਕਰਕੇ ਰੱਖ ਦਈਏ ਤੇ ਤੁਹਾਨੂੰ ਉਹਦੇ ਵਿੱਚੋਂ ਦੋ ਤੋਂ ਤਿੰਨ ਚਮਚ ਜ਼ਰੂਰ ਤੇਲ ਨਿਕਲੂਗੇ। ਕੋਈ ਕੋਈ ਜਾਣੇ ਇਹ ਵੀਡੀਓ ਵੇਖ ਕੇ ਹੱਸੂਗੇ ਵੀ, ਕਹੂਗੇ ਕਿ ਮਤਲਬ ਭੈਣ ਜੀ ਕਿਹੋ ਜਿਹੀਆਂ ਗੱਲਾਂ ਦੱਸਣ ਦੇ ਆ। ਨਹੀਂ, ਜਦੋਂ ਕਿਸੇ ਨੂੰ ਨਾ ਕੁਝ ਮਿਲਦਾ ਹੋਵੇ ਤੇ ਕਦੀ ਕਦੀ ਉਹਦੇ ਲਈ ਦੋ ਚਮਚ ਵੀ ਬਹੁਤ ਜ਼ਰੂਰੀ ਹੋ ਜਾਂਦਾ ਵਾ। ਜਿਹਨੂੰ ਮਿਲਦਾ ਹੋਵੇ, ਜਿਹਦੇ ਕੋਲ ਹਰ ਇੱਕ ਚੀਜ਼ ਮੌਜੂਦ ਹੋਵੇ, ਉਹਦੇ ਲਈ ਇਹ ਕੁਝ ਖਾਸ ਨਹੀਂ ਹੋ ਸਕਦਾ। ਪਰ ਜਿਹੜੀਆਂ ਔਰਤਾਂ ਹੁੰਦੀਆਂ ਵਾ, ਉਹ ਆਪਣੇ ਘਰ ਨੂੰ, ਹਰ ਇੱਕ ਚੀਜ਼ ਨੂੰ ਇਦਾਂ ਹੀ ਚਲਾਉਂਦੀਆਂ ਵਾ ਤਾਂ ਕਿ ਉਹਨਾਂ ਦੇ ਘਰ ਵਿੱਚ ਕੁਛ ਪੈਸਾ ਬਚ ਕੇ ਕੁਛ ਹੋਰ ਸਮਾਨ ਬਣ ਸਕੇ। ਰਾਸ਼ਨ ਜਿਹੜਾ ਵਾ ਰਸੋਈ ਘਰ ਦੇ ਵਿੱਚ ਹਮੇਸ਼ਾ ਪਹਿਲ ਦੇ ਆਧਾਰ ਤੇ ਲਿਆਓ। ਜਦੋਂ ਤੁਹਾਨੂੰ ਕੋਈ ਪੇਮੈਂਟ ਮਿਲਦੀ ਆ, ਸਭ ਤੋਂ ਪਹਿਲਾਂ ਤੁਸੀਂ ਆਪਣੀ ਰਸੋਈ ਦੇ ਵਿੱਚ ਜਿਹੜਾ ਵਾ ਰਾਸ਼ਨ ਲਿਆਓ, ਕਿਉਂਕਿ ਰਾਸ਼ਨ ਘਰ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਬਾਕੀ ਜਿਹੜੀਆਂ ਚੀਜ਼ਾਂ ਵਾ ਉਹ ਹੌਲੀ ਹੌਲੀ ਹੋ ਜਾਂਦੀਆਂ ਵਾ, ਪਰ ਜੇ ਤੁਹਾਡੇ ਘਰ ਦੇ ਵਿੱਚ ਰਾਸ਼ਨ ਨਹੀਂ ਹੋਊਗਾ ਤੇ ਤੁਸੀਂ ਟਾਈਮ ਨਾਲ ਕੁਝ ਬਣਾ ਨਹੀਂ ਸਕੋਗੇ। ਜੇ ਤੁਸੀਂ ਇੱਕ ਮਹੀਨੇ ਦਾ ਰਾਸ਼ਨ ਲਿਆਉਂਦੇ ਤਾਂ ਤੁਹਾਡਾ ਰਾਸ਼ਨ ਜਿਹੜਾ ਵਾ ਡੇਢ ਮਹੀਨਾ ਚੱਲਦਾ ਵਾ ਆਰਾਮ ਦੇ ਨਾਲ। ਕੁਝ ਕੁ ਚੀਜ਼ਾਂ ਦਾ ਸਾਨੂੰ ਧਿਆਨ ਹੋਰ ਵੀ ਰੱਖਣਾ ਚਾਹੀਦਾ ਵਾ, ਜਿੱਦਾਂ ਬੱਚਿਆਂ ਦੀਆਂ ਖਾਣ ਵਾਲੀਆਂ ਚੀਜ਼ਾਂ। ਅਕਸਰ ਆਪਾਂ ਬੱਚਿਆਂ ਨੂੰ ਖਾਣ ਲਈ ਬਾਹਰ ਨੂੰ ਪੈਸੇ ਦਿੰਦੇ ਆ ਤੇ ਬੱਚੇ ਬਾਹਰੋਂ ਦੀ ਮਹਿੰਗੀ ਚੀਜ਼ ਖਰੀਦ ਕੇ ਖਾਂਦੇ ਆ। ਜੇ ਆਪਾਂ ਉਹੀ ਇੱਕ ਸਾਥ ਲਿਆ ਕੇ ਘਰ ਵਿੱਚ ਸਮਾਨ ਰੱਖਾਂਗੇ ਤੇ ਇੱਕ ਤੇ ਬੱਚੇ ਸਾਡੇ ਬਾਰ-ਬਾਰ ਦੁਕਾਨ ਤੇ ਨਹੀਂ ਜਾਂਦੇ, ਦੂਸਰਾ ਉਹ ਸਾਨੂੰ ਚੀਜ਼ ਜਿਹੜੀ ਇਕੱਠੀ ਲਿਆਂਦੀ ਚੀਜ਼ ਉਹ ਸਸਤੀ ਪੈਂਦੀ ਆ। ਇਸਤੇਮਾਲ ਦੇ ਤੌਰ ਤੇ ਤੁਸੀਂ ਕਿਸੇ ਵੀ ਚੀਜ਼ ਦਾ ਪੈਕੇਟ ਵੇਖ ਲਓ, ਤੁਸੀਂ ਪੰਜ ਸੱਤ ਪੈਸੇ ਉਹ ਤੁਹਾਨੂੰ ਜ਼ਿਆਦਾ ਹੀ ਲਗਾਓਗੇ, ਜਾਂ ਮੰਨ ਲਓ ਕਦੀ ਕਦੀ ਤੇ ਕੋਈ ਚੀਜ਼ ਅਸੀਂ ਇਦਾਂ ਦੀ ਵੀ ਲਿਆਉਂਦੇ ਜਿਹਦੇ ਤੇ ਪਿੱਛੇ ਇੱਕ ਰੁਪਿਆ ਰੇਟ ਜ਼ਿਆਦਾ ਹੁੰਦਾ ਵਾ। ਜੇ ਤੁਸੀਂ ਮੰਨ ਲਓ ਤੁਸੀਂ ਦਸ ਦਸ ਪੀਸ ਕਿਸੇ ਚੀਜ਼ ਦੇ ਲਿਆਂਦੇ, ਦਸ ਰੁਪਏ ਤੇ ਤੁਹਾਡੇ ਇਦਾਂ ਹੀ ਬਚ ਜਾਂਦੇ ਆ। ਥੋੜੀਆਂ ਥੋੜੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਵਾ, ਅਸੀਂ ਜਦੋਂ ਇਹਨਾਂ ਦਾ ਧਿਆਨ ਦਿੰਦੇ ਆ ਤੇ ਸਾਡੇ ਘਰ ਵਿੱਚ ਬਹੁਤ ਜਿਹੜੀਆਂ ਵਾ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖੀਏ ਤੇ ਬਹੁਤ ਕੰਮ ਆਉਣ ਵਾਲੀਆਂ ਗੱਲਾਂ ਵਾ। ਬਾਕੀ ਕਦੀ ਕਦੀ ਹੁੰਦਾ ਵਾ ਕਿ ਅਸੀਂ ਕੋਈ ਸਬਜ਼ੀ ਬਣਾਈ, ਕਿਸੇ ਨੂੰ ਪਸੰਦ ਨਹੀਂ ਆਈ ਤੇ ਅਸੀਂ ਉਹਨੂੰ ਦੂਸਰੀ ਸਬਜ਼ੀ ਬਣਾ ਦਿੰਦੇ ਆ। ਸਾਨੂੰ ਆਪਣੇ ਪਰਿਵਾਰ ਦੇ ਹਿਸਾਬ ਦੇ ਨਾਲ ਉਸੇ ਤਰੀਕੇ ਨਾਲ ਘਰ ਦੇ ਵਿੱਚ ਚੀਜ਼ ਬਣਾਉਣੀ ਚਾਹੀਦੀ ਆ ਜਿਸ ਤਰ੍ਹਾਂ ਬੱਚਿਆਂ ਨੂੰ ਪਸੰਦ ਹੋਵੇ। ਸਾਨੂੰ ਬੱਚਿਆਂ ਨੂੰ ਹਰ ਇੱਕ ਚੀਜ਼ ਖਵਾਉਣ ਦੀ ਆਦਤ ਪਾਉਣੀ ਚਾਹੀਦੀ ਹੈ। ਮੈਨੂੰ ਵੀਡੀਓ ਕੁਛ ਖਾਸ ਨਹੀਂ ਲੱਗੀ। ਸਤਿ ਸ੍ਰੀ ਅਕਾਲ।